ਸਤਿ ਸ਼੍ਰੀ ਅਕਾਲ, On Sky TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੇਂਦਰ ਦੇ ਵਿੱਚ ਐਨਡੀਏ ਦੀ ਸਰਕਾਰ ਬਣ ਚੁੱਕੀ ਹੈ। ਨਰਿੰਦਰ ਮੋਦੀ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਅਹੁਦੇ ਦੇ ਲਈ ਸਹੁੰ ਚੁੱਕੀ ਹੈ ਅਤੇ ਹਾਰੇ ਹੋਏ ਮੰਤਰੀ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਆਓ ਜਾਣਦੇ ਹਾਂ ਇਸ ਤੇ ਲੋਕਾਂ ਦੀ ਕੀ ਹੈ ਰਾਏ ਅਤੇ ਆਉਣ ਵਾਲੇ ਕੰਮਾਂ ਦੇ ਵਿੱਚ ਕੀ ਕੰਮਾਂ ਦੀ ਉਮੀਦ ਰੱਖਦੇ ਨੇ ਕੇਂਦਰ ਸਰਕਾਰ ਤੋਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੀਜੀ ਵਾਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਹੈ, ਕਿਵੇਂ ਦੇਖਦੇ ਹੋ?
ਜਿਹੜਾ ਪਹਿਲਾਂ ਸਵਾਰਤਾ ਹੁਣ ਰਹੇਗਾ, ਹੁਣ ਸਵਾਰ ਦੇਗਾ ਨਰਿੰਦਰ ਮੋਦੀ। ਪਹਿਲਾਂ ਕਿਹੜੀ ਖੋਣ ਖੋਤੀ ਜਿਹੜੀ ਬਾਕੀ ਰਹਿ ਗਈ ਆ।
ਤੇ ਸਰ, ਜਿਵੇਂ ਹਾਰਿਆ ਹੋਇਆ ਇੱਕ ਉਮੀਦਵਾਰ ਰਵਨੀਤ ਬਿੱਟੂ, ਉਹਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ।
ਕੁੱਤੀ ਚੋਰਾਂ ਨਾਲ ਰਲੀ।
ਹਾਂਜੀ?
ਕੁੱਤੀ ਚੋਰਾਂ ਨਾਲ ਰਲੀ।
ਤੇ ਸਰ, ਕਿਵੇਂ ਦੇਖਦੇ ਹੋ, ਜਿਹੜੇ ਭਾਜਪਾ ਦੇ ਪੁਰਾਣੇ ਲੀਡਰ ਹੈ, ਉਹ ਇਹ ਨਹੀਂ ਸੋਚਣਗੇ ਕਿ ਸਾਨੂੰ ਪਿਛਾੜ ਕੇ ਨਵਾਂ ਆਇਆ ਬੰਦਾ, ਉਹਨੂੰ ਅੱਗੇ ਅਹੁਦਾ ਦੇ ਦਿੱਤਾ ਹੈ?
ਉਹ ਵੀ ਪੂਛ ਮਾਰਨ ਜ਼ਿਆਦਾ।
ਤੇ ਸਰ, ਅੱਗੇ ਵਿਕਾਸ ਦੇ ਕੋਈ ਕੰਮ ਦੇਖਦੇ ਹੋ, ਕੋਈ ਸਰਕਾਰ ਕਰਵਾਏਗੀ?
ਆ ਵਿਕਾਸ ਹੀ ਹੈ ਸਾਰਾ, ਕਿੰਨਾ ਵਿਕਾਸ ਹੀ ਆ ਤੇ ਹੋਰ ਕੀ ਆ, ਵਿਕਾਸ ਹੀ ਆ।
ਤੇ ਸਰ, ਜਿਵੇਂ ਪਰਨੀਤ ਕੌਰ ਹੈ, ਉਹ ਵੀ ਭਾਜਪਾ ਦੇ ਵੱਲੋਂ ਖੜੀ ਸੀ, ਪਰ ਉਹਨੂੰ ਅੱਗੇ ਮੌਕਾ ਨਹੀਂ ਦਿੱਤਾ ਗਿਆ, ਰਵਨੀਤ ਬਿੱਟੂ ਨੂੰ ਅੱਗੇ ਲੈ ਕੇ ਗਏ। ਕਹਿੰਦੇ ਕਿ ਇਹਦੇ 'ਚ ਸਿਆਸਤ ਦਾ ਅਕਸ ਹੈ।
ਸੋਵਾਂ ਖਾਧੀਆਂ ਨੇ ਗੁਟਕਾ ਸਾਹਿਬ ਦੀਆਂ।
ਜੀ।
ਬਸ ਫਿਰ ਇੱਥੇ ਹੀ ਹੈ ਸਭ ਕੁਝ।
नमस्ते अंकल।
नमस्ते बेटे।
अंकल, केंद्र में तीसरी बार नरेंद्र मोदी की सरकार बनी है।
अच्छी बात ही है तो मैं भी वो अच्छी काम करेगा तो अच्छी सरकार बनेंगे अपने को।
तो आगे क्या अपील करना चाहते हो, कैसा काम करे नरेंद्र मोदी?
काम अच्छी करेंगे, इस बार तो अच्छा करेंगे। इस बार पूरी सरकार उसकी नहीं है।
जी।
वो अपनी फिर सोचेगा, दोबारा से अच्छा करेगा, ठीक है।
ਜੀ, ਤੋ ਅਹ, ਜਿਵੇਂ ਕਿ ਲੁਧਿਆਣਾ ਦੇ ਵਿੱਚ ਇੱਕ ਉਮੀਦਵਾਰ ਹੈ ਰਵਨੀਤ ਬਿੱਟੂ, ਉਮੀਦਵਾਰ ਸੀਗੇ ਲੋਕ ਸਭਾ ਚੋਣਾਂ ਦੇ, ਚੋਣਾਂ ਹਾਰ ਗਏ ਨੇ, ਫਿਰ ਵੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਇੱਕ ਅਹੁਦਾ ਦਿੱਤਾ ਹੈ।
वो मैडम, उसके पहले पहले को अच्छे काम किए होंगे उन्होंने, फिर ही उसको मुद्दा दिया है, ऐसे तो कोई देता ही नहीं होता।
तो जैसे नरेंद्र मोदी की सरकार बन गई है, क्या चाहते हो और क्या नया विकास हो?
विकास तो करेगा वो, जो मेरी कसम आएगा विकास करेगा वो।
ਜੀ।
ओके।
ਗੱਲ
ਅਰੇ ਬੋਲ, ਬੋਲਦਾ ਨਹੀਂ, ਬੋਲਦਾ ਗੱਲ ਤਾਂ ਹੋਵੇ।
ਸਰ, ਜਿਹੜਾ ਰਵਨੀਤ ਬਿੱਟੂ ਹੈ, ਇੱਕ ਹਾਰਿਆ ਹੋਇਆ ਉਮੀਦਵਾਰ।
ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੁਛ ਨਹੀਂ ਕਹਿ ਸਕਦੇ। ਨਰਿੰਦਰ ਮੋਦੀ ਨੇ ਹੁਣ ਤੀਜੀ ਵਾਰ ਸਹੁੰ ਚੁੱਕੀ ਪ੍ਰਧਾਨ ਮੰਤਰੀ ਦੇ ਅਹੁਦੇ ਲਈ, ਉਹਨਾਂ ਦੀ ਐਨਡੀਏ ਦੀ ਸਰਕਾਰ ਬਣੀ ਹੈ ਕੇਂਦਰ ਦੇ ਵਿੱਚ, ਅੱਗੇ ਵਿਕਾਸ ਦੇ ਕੰਮਾਂ ਦੇ ਲਈ ਪੰਜਾਬ ਦੇ ਲਈ ਕਿਹੜੇ ਕੰਮ ਹੋਣੇ ਚਾਹੀਦੇ?
ਬੇਟੇ, ਆਪਾਂ ਨੂੰ ਇਸ ਬਾਰੇ ਨਹੀਂ ਪਤਾ।
ਕੁਝ ਵੀ ਨਹੀਂ?
ਨੋ ਨੌਲੇਜ।
ਮਤਲਬ ਪੰਜਾਬ ਦੀਆਂ ਕੋਈ ਮੰਗਾਂ ਹੋਣ ਵੀ ਅੱਗੇ ਜਿਹੜੇ ਪਹਿਲ ਦੇ ਆਧਾਰ
ਮੰਗਾਂ ਦੇ ਇਹੀ ਆ, ਆਪਣਾ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ।
ਜੀ।
ਠੀਕ ਆ ਕਿ ਨਹੀਂ?
ਹਾਂਜੀ।
ਵਿਚਾਰੇ ਧਰਨਿਆਂ ਤੇ ਬਹਿੰਦੇ ਆ, ਭੁੱਖੇ ਰਹਿੰਦੇ ਆ, ਠੀਕ ਆ ਕਿ ਨਹੀਂ?
ਇੱਕ ਵਾਰ ਫਿਰ ਤੋਂ ਕਿਸਾਨਾਂ ਨੇ ਕਿਹਾ ਸੀ ਵੀਹ ਜੂਨ ਤੋਂ ਦੁਬਾਰਾ ਧਰਨੇ ਮਜ਼ਬੂਤ ਕਰਾਂਗੇ।
ਹਾਂ, ਪਰ ਨਹੀਂ, ਹਜੇ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਣ ਡਈ।
ਜੀ।
ਠੀਕ ਆ ਕਿ ਨਹੀਂ? ਵਿਚਾਰੇ ਪਰੇਸ਼ਾਨ ਆ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਮੋਦੀ ਸਰਕਾਰ ਨੂੰ ਸੁਣਵਾਈ ਕਰਨੀ ਚਾਹੀਦੀ ਪੰਜਾਬੀਆਂ ਦੀ।
ਜੀ।
ਠੀਕ ਆ ਕਿ ਨਹੀਂ?
ਹੋਰ ਕੋਈ ਪੰਜਾਬ ਦੀਆਂ ਕੋਈ ਅਹਿਮ ਮੰਗਾਂ ਹੋਣ, ਕੋਈ ਅਹਿਮ ਮੁੱਦੇ, ਜਿਵੇਂ ਨਸ਼ਿਆਂ ਦਾ, ਬੇਰੋਜ਼ਗਾਰੀ ਦਾ, ਅਜਿਹੇ ਕਿਹੜੇ ਮੁੱਦੇ ਜਿਹੜੇ ਰਵਨੀਤ ਬਿੱਟੂ ਨੇ ਜੇ ਉੱਪਰ ਲਿਆਂਦਾ ਗਿਆ ਤੇ ਉਹ ਪੰਜਾਬ ਦੇ ਮੁੱਦੇ ਹੱਲ ਵੀ ਕਰੇ?
ਕੁਝ ਲੋਕੀ ਜਿੱਦਾਂ ਹੁਣ ਵੋ- ਚੋਣਾਂ ਪਈਆਂ ਆ, ਜਿਹੜੇ ਮਤਲਬ ਸ਼ਰਾਬ ਸ਼ਰੂਬ ਵੇਚਦੇ ਸੀ ਲੋਕੀ ਹਨਾ, ਉਹ ਕਾਫੀ ਇਹਨਾਂ ਨੇ ਫੜ ਕੇ ਅੰਦਰ ਕੀਤੇ ਆ।
ਜੀ। ਜੀ।
ਠੀਕ ਆ ਨੀ? ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਸੀ, ਉਹ ਬੰਦੇ ਫੜੇ ਇਹਨਾਂ ਨੇ ਕਾਫੀ ਹੁਣ। ਠੀਕ ਆ ਕਿ ਨਹੀਂ? ਉਹ ਸੁਧਾਰ ਕੀਤਾ ਇਹਨਾਂ ਨੇ।
ਤੇ ਅੱਗੇ ਦੇ ਲਈ ਕਿਹੜੇ ਸੁਧਾਰ ਦੇ ਕੰਮ ਪੰਜਾਬ ਤੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ? ਜਿਵੇਂ ਕਿ ਤੁਸੀਂ ਕਿਸਾਨੀ ਦਾ ਮੁੱਦਾ ਕਿਹਾ, ਬਾਕੀ ਹੋਰ ਕੋਈ ਮੁੱਦੇ ਹੋਣ?
ਹੋਰ ਮਹਿੰਗਾਈ ਵਧੀ ਹੈ, ਮਹਿੰਗਾਈ ਘੱਟ ਹੋਣੀ ਚਾਹੀਦੀ ਹੈ। ਮਾੜੇ ਬ- ਮਾੜੇ ਬੰਦੇ ਵਾਸਤੇ ਬਹੁਤ ਔਖਾ ਆ, ਦਿਹਾੜੀਦਾਰ ਬੰਦੇ ਵਾਸਤੇ ਬਹੁਤ ਔਖਾ ਆ। ਜਿਹਨੇ ਚਾਰ ਪੰਜ ਸੌ ਰੁਪਇਆ ਦਿਹਾੜੀ ਦਾ ਕਮਾਣਾ, ਉਹਨੇ ਕੀ ਕਰ ਲੈਣਾ ਵਿਚਾਰੇ ਨੇ? ਆਪਣੇ ਨਿਆਣਿਆਂ ਦਾ ਢਿੱਡ ਪਾਲੇਗਾ ਕਿ ਕੀ ਕਰੇਗਾ? ਠੀਕ ਆ ਕਿ ਨਹੀਂ?
Thank you sir.
Okay.
ਸਤਿ ਸ਼੍ਰੀ ਅਕਾਲ ਅੰਕਲ, ਸਤਿ ਸ਼੍ਰੀ ਅਕਾਲ।
ਹਾਂਜੀ।
ਮੈਂ On Sky TV ਤੋਂ। ਅ, ਤਰੀ- ਤੀਜੀ ਵਾਰ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਸਹੁੰ ਚੁੱਕੀ ਹੈ। ਅੱਗੇ ਵਿਕਾਸ ਦੇ ਕੰਮ ਕਿਹੋ ਜਿਹੇ ਹੋਣਗੇ, ਕੀ ਲੱਗਦਾ ਹੈ?
ਜੋ ਪਹਿਲਾਂ ਨਥਿੰਗ, ਹੁਣ ਵੀ ਨਥਿੰਗ, ਕੁਝ ਵੀ ਨਹੀਂ ਹੋਣਾ। ਪਹਿਲਾਂ ਵੀ ਪਹਿਲਾਂ ਵੀ ਕੁਝ ਨਹੀਂ ਹੋਇਆ, ਹੁਣ ਵੀ ਕੁਝ ਨਹੀਂ ਹੋਣਾ।
ਤਾਂ ਸਰ, ਲੋਕ ਸਭਾ ਜਿਹੜੀਆਂ ਚੋਣਾਂ ਹੋਈਆਂ, ਪੰਜਾਬ ਦੇ ਵਿੱਚ ਭਾਜਪਾ ਦੀ ਇੱਕ ਵੀ ਸੀਟ ਨਹੀਂ ਰਹੀ। ਇੱਕ ਹਾਰਿਆ ਹੋਇਆ ਉਮੀਦਵਾਰ ਰਵਨੀਤ ਬਿੱਟੂ, ਉਹਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ, ਕੀ ਸੋਚ ਕੇ ਕੀਤਾ ਹੋਏਗਾ?
ਦੇਖੋ, ਜਿੰਨੇ ਕੇ ਬੁੱਧੀਮਾਨ ਹੈਗੇ ਲੋਕ ਤੁਹਾਡੇ ਸਾਹਮਣੇ ਹੀ ਹੈ।
ਜੀ।
ਇਹਨਾਂ ਕੋਲ ਬੰਦਿਆਂ ਦੀ ਇੰਨੀ ਘਾਟ ਹੈ, ਉਹੀ ਦੁਬਾਰਾ ਰਿਪਲੇਸ ਕਰੀ ਜਾ ਰਹੇ ਹੈ। ਉਹੀ ਵਿੱਤ ਮੰਤਰੀ ਹੈ।
ਜੀ।
ਤਿੰਨ ਟ੍ਰਿਲੀਅਨ ਬਣਾਣੀ ਹੈ। ਇਹਨਾਂ ਕੀ ਕਰਨਾ? ਕੁਝ ਨਹੀਂ ਕਰਨਾ।
ਤੇ ਸਰ, ਜਿਹੜੇ ਬੀਜੇਪੀ ਦੇ ਪੁਰਾਣੇ ਲੀਡਰ ਹੈ, ਜਿਹੜੇ ਕਈ ਸਾਲਾਂ ਤੋਂ ਬੀਜੇਪੀ ਦੇ ਨਾਲ ਚੱਲਦੇ ਆ ਰਹੇ ਹੈ, ਉਹਨਾਂ ਨੂੰ ਨਾ ਮੌਕਾ ਦਿੰਦੇ ਹੋਏ ਕਾਂਗਰਸ ਛੱਡ ਕੇ ਆਏ ਨਵੇਂ ਨੇਤਾ ਨੂੰ ਮੌਕਾ ਦਿੱਤਾ ਗਿਆ।
ਯਾਨੀ ਕਿ ਤੁਸੀਂ ਇਹ ਕਹਿ ਲਓ ਕਿ ਜਿਹੜੀ ਭਾਜਪਾ ਹੈਗੀ ਹੈ ਹੁਣ ਦੀ ਪ੍ਰੈਜ਼ੈਂਟ, ਉਹ ਟੋਟਲੀ ਕਾਂਗਰਸੀ ਹੈ।
ਜੀ। ਜੀ।
ਦੋ ਸੌ ਚਾਲੀ ਦੇ ਵਿੱਚ ਇੱਕ ਸੌ ਪੰਦਰਾਂ ਕਾਂਗਰਸੀ ਹੈ ਜਿਹੜੇ ਕਾਂਗਰਸ ਛੱਡ ਕੇ ਜਾਏ।
ਹੂੰ ਜੀ।
ਤਾਂ ਉਹੀ ਆਣੀ ਹੁਣ, ਆਦਤ ਉਹੀ ਹੋਣੀ ਹੈ। ਕਾਂਗਰਸ ਅੱਛੀ ਹੋ ਰਹੀ ਹੈ ਹੁਣ।
ਜੀ।
ਬਹੁਤ ਇੰਟੈਲੀਜੈਂਟ ਉਹਨਾਂ ਨੂੰ ਮਿਲ ਗਿਆ ਇੱਕ। ਰਾਹੁਲ ਕੋਈ ਇੱਦਾਂ ਨਹੀਂ ਹੈਗਾ, ਪੱਪੂ ਸ਼ੱਪੂ ਕਹਿੰਦੇ ਰਹੇ, ਬੜਾ ਬਕਵਾਸ ਕਰਦੇ ਰਹੇ। ਵੈਰੀ ਓਨੈਸਟ ਪਰਸਨ ਹੀ।
Rahul Gandhi. Thank you sir.
Honest honest, इसमें क्या है?
ਜੀ ਸਰ।
ਸਤਿ ਸ਼੍ਰੀ ਅਕਾਲ।
ਸਰ, ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਨਰਿੰਦਰ ਮੋਦੀ ਨੇ ਤੀਜੀ ਵਾਰ ਸਹੁੰ ਚੱਕੀ ਹੈ ਤੇ ਅੱਗੇ ਵਿਕਾਸ ਦੇ ਕੰਮ ਕਿਵੇਂ ਦੇਖਦੇ ਹੋ?
ਅੱਗੇ ਦਾ ਮਾੜੇ ਹੀ ਦੇਖਦੇ ਆ, ਜੇ ਹਿਸਾਬ ਨਾਲ ਤਾਂ ਦਿਖਦਾ।
ਹਾਂਜੀ,
ਮਾੜੇ ਦਿਖਦੇ ਆ ਅਗਲੇ ਕੰਮ ਤਾਂ।
ਕਿਸ ਆਧਾਰ ਤੇ ਤੁਸੀਂ ਕਹਿ ਰਹੇ ਹੋ ਕਿ ਅੱਗੇ ਮਾੜੇ ਕੰਮ ਦਿਖਦੇ ਆ?
ਜੇ ਹਿਸਾਬ ਨਾਲ ਸਖਤੀ ਹੁੰਦੀ ਵੀ।
ਸਖਤੀ ਕਿਹੜੇ ਕੰਮ ਦੇ ਵਿੱਚ?
ਮਤਲਬ ਮਹਿੰਗਾਈ ਜ਼ਿਆਦਾ ਕਰਦੇ ਪਏ ਆ ਜਿੱਦਾਂ ਤਾਂ ਕਰਕੇ।
ਜੀ। ਤੇ ਅੱਗੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਵੀ ਕੋਈ ਸਹੂਲਤਾਂ ਜਿਹੜੀਆਂ ਆਮ ਲੋਕਾਂ ਨੂੰ ਦੇ?
ਹਾਂ, ਉਹ ਤਾਂ ਕਰਨਾ ਚਾਹੁੰਦੇ ਆ।
ਕੀ?
ਮਤਲਬ ਖ- ਜਿੱਦਾਂ ਮ- ਸਖਤਾਈ ਮਾੜੀ ਘੱਟ ਰੱਖਣ, ਜਿੱਦਾਂ ਇੰਨੀ ਜ਼ਿਆਦਾ ਨਹੀਂ ਕਰਨੀ ਚਾਹੀਦੀ।
ਸਰ।
ਸਤਿ ਸ਼੍ਰੀ ਅਕਾਲ।
ਸਰ, ਤੀਜੀ ਵਾਰ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਸਹੁੰ ਚੱਕੀ ਹੈ, ਅੱਗੇ ਵਿਕਾਸ ਦੇ ਕੰਮ ਕਿਹੋ ਜਿਹੇ ਹੋਣਗੇ, ਕਿਵੇਂ ਦੇਖਦੇ ਹੋ?
ਉਹ ਝੂਠ ਬੋਲ ਕੇ ਬਣਿਆ ਪ੍ਰਧਾਨ ਮੰਤਰੀ ਆ, ਸੱਚ ਬੋਲ ਕੇ ਨਹੀਂ ਬਣਿਆ। ਉਹਨੇ ਤਕਰੀਬਨ ਲੋਕਾਂ ਦੇ ਵਿੱਚ ਹਿੰਦੂ ਮੁਸਲਮਾਨ ਦਾ ਪ੍ਰੋਪਗੈਂਡਾ ਚਲਾਇਆ, ਜਿਹੜਾ ਕਿ ਫੇਲ ਵੀ ਹੋਇਆ, ਪਰ ਇਹ ਐਤਕੀ ਜਿੱਤਿਆ ਵਾ ਮੇਨ ਸਟ੍ਰੀਮ ਮੀਡੀਆ ਕਰਕੇ। ਮੇਨ ਸਟ੍ਰੀਮ ਮੀਡੀਆ ਨੇ ਇੱਕ ਪ੍ਰੋਪਗੈਂਡਾ ਸਿਰਜਿਆ, ਜਿਹਦਾ ਕਰਕੇ ਦੋ ਸੌ ਚਾਲੀ ਤੱਕ ਪਹੁੰਚ ਗਿਆ। ਜੇ ਮੇਨ ਸਟ੍ਰੀਮ ਮੀਡੀਆ ਵੀ ਇਹ ਪ੍ਰੋਪਗੈਂਡਾ ਨਾ ਨਾ ਸੈੱਟ ਕਰਦਾ, ਇਹ ਐਤਕੀ ਮੋਦੀ ਦੋ ਸੌ ਦਾ ਅੰਕੜਾ ਨਹੀਂ ਸੀ ਪਾਰ ਕਰ ਸਕਦਾ।
ਤੇ ਅੱਗੇ ਜੇ ਹੁਣ ਫਿਲਹਾਲ ਸਰਕਾਰ ਤੇ ਬਣ ਹੀ ਗਈ ਹੈ, ਅੱਗੇ ਵਿਕਾਸ ਦੇ ਕਿਹੜੇ ਕੰਮ ਚਾਹੁੰਦੇ ਹੋ ਕਿ ਪੰਜਾਬ ਦੇ ਪਹਿਲ ਦੇ ਆਧਾਰ ਤੇ ਹੋਣ?
ਪੰਜਾਬ ਦੇ ਪਹਿਲ ਦੇ ਆਧਾਰ ਤੇ ਕਿਹੜਾ ਵਿਕਾਸ ਕਰਨਾ ਇਹਨਾਂ ਨੇ? ਅਸੀਂ ਪੰਜਾਬ ਦਾ ਇੱਕ ਨਕਾਰਿਆ ਹੋਇਆ ਰਵਨੀਤ ਬਿੱਟੂ, ਉਹ ਨਕਾਰ ਕੇ ਭੇਜਿਆ ਵੀ ਲੁਧਿਆਣੇ ਵਾਲਿਆਂ ਨੇ ਵੀ ਸਾਨੂੰ ਇਹ ਨਹੀਂ ਚਾਹੀਦਾ, ਇਹਨਾਂ ਨੇ ਫੇਰ ਸਾਡੇ ਸਿਰ ਤੇ ਲਿਆ ਕੇ ਬਹਾਤਾ। ਇਦੋਂ ਵੱਡਾ ਪੰਜਾਬ ਨਾਲ ਧੋਖਾ ਹੋਰ ਕੀ ਹੋ ਸਕਦਾ? ਇਹਦੇ ਵਾਸਤੇ ਅਸੀਂ ਕੀ ਸੋਚ ਸਕਦੇ ਬੀਜੇਪੀ ਪੰਜਾਬ ਲਈ ਕੀ ਕਰੂਗੀ?
ਜਿਵੇਂ ਕਿ ਰਵਨੀਤ ਬਿੱਟੂ ਨੂੰ ਅਮ, ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਲਿਆ, ਜਿਹੜੇ ਪੁਰਾਣੇ ਨੇਤਾ ਨੇ, ਕੀ ਉਹ ਇਸ ਸਮੇਂ ਕੀ ਫੀਲ ਕਰ ਰਹੇ ਹੋਣਗੇ ਕਿ ਸਾਨੂੰ ਪਿੱਛੇ ਪਿੱਛੇ ਹਟਾ ਦਿੱਤਾ ਗਿਆ ਇੱਕ ਕੱਲ ਦੇ ਆਏ ਨਵੇਂ ਬੰਦੇ ਕਰਕੇ?
ਮੈਂ ਹੁਣੇ ਇੱਕ ਚੀਜ਼ ਬੋਲ ਕੇ ਪੰਜਾਬ ਦੇ ਮੂੰਹ ਤੇ ਚਪੇੜ, ਇਹ ਪੁਰਾਣੇ ਨੇਤਾ ਦੇ ਮੂੰਹ ਤੇ ਚਪੇੜ ਆ, ਜੋ ਬੀਜੇਪੀ ਦੇ ਪੁਰਾਣੇ ਨੇਤਾ ਰਹੇ ਨਾ, ਜੋ ਪੰਜਾਬ ਦੇ ਵਿੱਚ ਜਿੱਦਾਂ ਤਰੁਣ ਚੁੱਘ ਸੀ, ਚਾਹੇ ਵਿਜੇ ਸਾਂਪਲਾ ਅੱਜ ਛੱਡ ਕੇ ਚਲੇ ਗਏ ਆ, ਜਾਂ ਹੋਰ ਬਹੁਤ ਸਾਰੇ ਨੇਤਾ ਵਾ, ਤੇ ਜਾਂ ਇਧਰੋਂ ਕਾਂਗਰਸ ਵਾਲਾ ਪ੍ਰਧਾਨ ਇਹਨਾਂ ਨੇ ਲਿਆ ਕੇ ਸੁਨੀਲ ਜਾਖੜ ਨੂੰ ਪ੍ਰਧਾਨ ਬਣਾਇਆ ਬੀਜੇਪੀ ਦਾ। ਤੇ ਤੁਸੀਂ ਇਹ ਸੋਚ ਲਓ ਵੀ ਜਦੋਂ ਏਡੇ ਏਡੇ ਕੱਦਾਵਰ ਨੇਤਾ ਪਏ ਆ, ਜੇ ਭੇਜਣਾ ਜੇਕਰ ਅਗਾਂਹ ਰਾਜ ਸਭਾ ਵੀ ਭੇਜਣਾ, ਉਹਨਾਂ ਨੂੰ ਭੇਜਿਆ ਜਾ ਸਕਦਾ ਸੀ, ਪਰ ਨਹੀਂ, ਇਹਨਾਂ ਨੇ ਉਹਨਾਂ ਦੇ ਜਿਹੜੇ ਪੁਰਾਣੇ ਇਹਨਾਂ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਮੂੰਹ ਤੇ ਵੀ ਚਪੇੜ ਮਾਰੀ ਆ ਤੇ ਪੰਜਾਬ ਦੇ ਲੋਕਾਂ ਦੇ ਮੂੰਹ ਤੇ ਵੀ ਚਪੇੜ ਮਾਰੀ।
ਹਾਲਾਂਕਿ ਇਹ ਕਿਹਾ ਜਾਂਦਾ ਹੈ ਕਿ ਰਵਨੀਤ ਬਿੱਟੂ ਦਾ ਪਿਛੋਕੜ ਦੇਖ ਕੇ ਉਹਨਾਂ ਨੂੰ ਇਹ ਮੌਕਾ ਦਿੱਤਾ ਗਿਆ, ਕਿਉਂਕਿ ਇਹ ਇੱਕ ਸਿਆਸੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ, ਉਹਨਾਂ ਦੇ ਦਾਦਾ ਜੀ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਸਰਦਾਰ ਬੇਅੰਤ ਸਿੰਘ, ਇਹ ਕਾਰਨਾਂ ਕਰਕੇ ਉਹਨਾਂ ਨੂੰ ਅੱਗੇ ਲਿਆਂਦਾ ਗਿਆ।
ਤੁਸੀਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੀ ਗੱਲ ਕੀਤੀ ਹੈ, ਉਹਨੂੰ ਪੰਜਾਬ ਦੇ ਵਿੱਚ ਕੀ ਨਾਂ ਲੈ ਕੇ ਸੰਬੋਧਨ ਕੀਤਾ ਜਾਂਦਾ ਉਹ ਮੈਂ ਇੱਥੇ ਬੋਲ ਨਹੀਂ ਸਕਦਾ, ਔਨ ਏਅਰ ਬੋਲਿਆ ਨਹੀਂ ਜਾ ਸਕਦਾ। ਦੂਸਰੀ ਗੱਲ, ਉਹਨਾਂ ਨੂੰ ਪਤਾ ਵੀ ਰਵਨੀਤ ਬਿੱਟੂ ਇੱਕ ਇਹੋ ਜਿਹਾ ਚਿਹਰਾ ਵਾ, ਜਿੱਦਾਂ ਕਿ ਅਸੀਂ ਦੇਸ਼ ਵਿੱਚ ਹਿੰਦੂ ਮੁਸਲਮਾਨ ਕਰਦੇ ਆ, ਇਹਦੇ ਵੀ ਅੱਜ ਤੱਕ ਐਂਟੀ ਸਿੱਖ ਬਿਆਨ ਹੀ ਆਏ ਆ। ਉਹਨਾਂ ਨੇ ਇੱਕ ਪ੍ਰੋਪੇਗੈਂਡਾ ਸੈੱਟ ਕਰਨ ਲਈ ਇੱਕ ਚਿਹਰਾ ਮੋਹਰੇ ਲਿਆਂਦਾ ਵਾ, ਜਿਹਨੂੰ ਆਉਣ ਵਾਲੇ ਸਮੇਂ 'ਚ ਅੱਜ ਵੀ ਨਕਾਰਿਆ ਲੋਕਾਂ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਨਕਾਰਨਗੇ।
ਤੇ ਪਰਨੀਤ ਕੌਰ ਵੀ ਭਾਜਪਾ ਦਾ ਹਿੱਸਾ ਰਹੀ ਹੈ, ਕੀ ਉਹ ਇਹ ਅਹੁਦੇਦਾਰੀ ਨੂੰ ਡਿਜ਼ਰਵ ਨਹੀਂ ਸੀ ਕਰਦੀ?
ਬਿਲਕੁਲ ਨਹੀਂ, ਮੈਂ ਨਹੀਂ ਮੰਨਦਾ। ਜਿਹੜੇ ਬੰਦੇ ਨੇ ਸਾਰੀ ਉਮਰ ਕਾਂਗਰਸ ਚੋਂ ਖਾਧਾ, ਕਾਂਗਰਸ ਨੇ ਬਣਾਇਆ ਉਹਨੇ, ਕਾਂਗਰਸ ਨੇ ਉਹਨੂੰ ਮੰਤਰੀ ਪਦ ਦਿੱਤੇ, ਕਾਂਗਰਸ ਨੇ ਉਹਨੂੰ ਉਹਦੇ ਹਸਬੰਡ ਨੂੰ ਮੁੱਖ ਮੰਤਰੀ ਦਿੱਤਾ, ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਉਹਨੂੰ ਮੁੱਖ ਮੰਤਰੀ ਤੱਕ ਪਹੁੰਚਾਇਆ। ਕੀ ਤੁਸੀਂ ਕੀ ਡਿਜ਼ਰਵ ਕਰਦੇ ਵੀ ਉਹ ਹੁਣ ਇਧਰੋਂ ਦਲ ਬਦਲੂ ਇੱਧਰ ਚਲੇ ਗਿਆ, ਇਧਰੋਂ ਚਲੇ ਗਿਆ, ਇਧਰੋਂ ਚਲੇ ਗਿਆ, ਤੇ ਕੀ ਇਹ ਦਲ ਬਦਲੂ ਹੀ ਸਾਡੇ ਸਾਹਮਣੇ ਆਈ ਜਾਣਗੇ?
ਤੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹ ਅਪੀਲ ਆ ਕਿ ਧਰਮ ਦੇ ਮਾਮਲੇ ਤੋਂ ਉੱਤੇ ਉੱਠ ਕੇ ਸਮਾਜਿਕ ਮੁੱਦਿਆਂ ਤੇ ਵੋਟ ਕਰਨ, ਜਿਹੜਾ ਕਿ ਬੇਰੁਜ਼ਗਾਰੀ ਹੋਵੇ, ਮਹਿੰਗਾਈ ਹੋਵੇ, ਇਦਾਂ ਦੇ ਜੋ ਸਭ ਤੋਂ ਵੱਡਾ ਜਿਹੜਾ ਨਸ਼ਿਆਂ ਦਾ ਮੁੱਦਾ ਸਾਡਾ, ਖਾਸ ਕਰਕੇ ਪੰਜਾਬ ਨਹੀਂ ਭਾਰਤ ਲੈਵਲ ਤੇ ਹੁਣ ਸਭ ਤੋਂ ਵੱਧ ਨਸ਼ਾ ਜੇ ਪਿਛਲੇ ਸਮੇਂ ਦੇ ਵਿੱਚ ਕਿਤੇ ਉਹ ਬਰਾਮਦ ਹੋਇਆ ਤਾਂ ਮੁੰਦਰਾ ਪੋਰਟ ਗੁਜਰਾਤ ਦੀ ਆ। ਗੁਜਰਾਤ ਤੋਂ ਨਸ਼ਾ ਸਮਗਲ ਹੋ ਕੇ ਪੰਜਾਬ ਚ ਆਉਂਦਾ। ਪੰਜਾਬ ਨੂੰ ਬੇੜਾ ਗਰਕ ਕਰਨ ਵਾਸਤੇ ਇਹ ਲੱਗੇ ਹੋਏ ਆ, ਪਰ ਪ੍ਰਮਾਤਮਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਚੜ੍ਹਦੀ ਕਲਾ ਜੀ ਰਹੂਗਾ।
Thank you sir.
Thank you.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।